ਜਿਹੜੀ ਪਹਿਲੀ ਟਰਮ ਸੀ ਇਹਨਾਂ ਦੀ ਪਿਛਲੀ, ਉਹਦੇ 'ਚ ਵੀ ਇਹ ਸਾਰਾ ਕੁਝ ਕਰ ਚੁੱਕੇ ਆ, ਸਾਰਾ ਕੁਝ ਹੀ ਕੀਤਾ ਇਹਨਾਂ ਨੇ। ਜਿੰਨਾ ਕੁਝ ਆਪਾਂ ਨੂੰ ਹੁਣ ਨਵਾਂ ਪਤਾ ਲੱਗ ਰਿਹਾ ਨਾ, ਇਹ ਸਾਰੇ ਤੇ ਪਹਿਲਾਂ ਟਰਾਈ ਮਾਰ ਚੁੱਕੇ ਆ।
ਕਰ
ਪੱਲੇ ਪਹਿਲਾਂ ਵੀ ਕੁਝ ਨਹੀਂ ਪਿਆ ਤੇ ਪੱਲੇ ਹੁਣ ਵੀ ਲੱਗਦਾ।
ਹੂੰ
ਹੁਣ ਦੇਖੋ, ਉਹਨਾਂ ਨੇ ਸ਼ੁਰੂ ਕੀਤਾ, ਸਭ ਤੋਂ ਪਹਿਲਾਂ ਦਬਕਾ ਤਾਂ ਆਇਆ ਸੀਗਾ ਮੈਕਸੀਕੋ ਨੂੰ ਤੇ Canada ਨੂੰ ਵੀ ਥੋੜੇ ਤੇ ਟੈਰਿਫ ਲਾਉਣੇ ਆ।
ਬਿਲਕੁਲ।
ਟੈਰਿਫਾਂ ਦੀ ਗੱਲ ਕਰਦੇ ਕਰ ਰਹੇ ਉਹਨਾਂ ਨੇ ਸਾਡੇ ਪ੍ਰਾਈਮ ਮਿਨਿਸਟਰ ਨੂੰ ਤੇ ਸਾਡੇ ਨੈਸ਼ਨਲ ਸਿਕਿਉਰਿਟੀ ਵਾਲੇ ਜਿਹੜੇ ਕੈਬਨਿਟ ਮਿਨਿਸਟਰ ਹੈਗੇ ਆ ਤੇ ਨਾਲ ਜਿਹੜੇ ਉਹਨਾਂ ਦੇ ਚੀਫ ਆਫ ਸਟਾਫ ਸੀਗੇ, ਉਹਨਾਂ ਨੂੰ ਉੱਥੇ ਸੱਦ ਲਿਆ ਵੀ ਚਲੋ ਆਓ ਤੁਸੀਂ, ਆਪਾਂ ਉੱਥੇ thanks giving ਡੇ ਤੇ ਉੱਥੇ ਖਾਣਾ ਬਾਣਾ ਖਾਂਦੇ ਆ।
ਜੀ।
ਉੱਥੇ ਗੱਲ ਟੈਰਿਫ ਦੀ ਬਾਹਲੀ ਘੱਟ ਹੋਈ ਹੈ, ਮਤਲਬ ਇਸ ਪਾਸੇ ਹਾਸੇ ਠੱਠੇ ਦੀਆਂ ਗੱਲਾਂ ਸੀ, ਇੱਕ ਤਰ੍ਹਾਂ ਦੀ ਇੱਕ ਪਾਰਟੀ ਸੀਗੀ ਉਹ। ਉਹਦੇ ਚ ਵੀ ਕਿਹਾ ਗਿਆ ਵੀ ਤੁਸੀਂ ਕਿਉਂ ਤੁਸੀਂ ਕਿਉਂ ਨਾ ਪੰਜਵੀਂ ਸਟੇਟ ਬਣ ਜਾਓ ਸਾਡੀ ਤੇ ਅਸੀਂ ਆਪਣਾ ਬਸ ਤੁਹਾਡੇ। ਔਰ ਉਹਨਾਂ ਨੇ ਬਾਰ-ਬਾਰ ਇਹੀ ਕਿਹਾ ਵੀ ਅਸੀਂ Canada ਨੂੰ ਫ੍ਰੀ ਇੱਕ ਸੌ ਪੰਜਾਹ ਮਿਲੀਅਨ ਡਾਲਰ ਅਸੀਂ ਪੇ ਕਰ ਰਹੇ ਹਾਂ।
ਹੂੰ ਫ੍ਰੀ।
ਮਤਲਬ ਵੱਡਾ ਜਿਹੜਾ ਪੁਆਇੰਟ ਉਹਨਾਂ ਕੋਲ ਇਹ ਨੁਕਤਾ ਵੀ ਅਸੀਂ ਸਬਸਿਡੀ ਦੇ ਤੌਰ ਤੇ Canada ਨੂੰ ਹਰ ਸਾਲ ਇੱਕ ਸੌ ਪੰਜਾਹ ਮਿਲੀਅਨ ਡਾਲਰ ਮੁਫਤ ਦੇ ਰਹੇ ਹਾਂ।
ਹੂੰ ਅੱਛਾ।
ਇਸ ਕਰਕੇ ਉਹਨਾਂ ਨੂੰ ਚੁੱਭਦਾ ਕਿ ਅਸੀਂ ਟੈਰਿਫ ਲਾਈਏ ਤੇ ਉਹ ਬਚਾਅ ਕਰੀਏ ਆਪਦਾ।
ਹੂੰ।